ਮੁਰਦਾਬਾਦ। ਆ ਗਿਆ ਵੀ ਆ ਗਿਆ ਹੋਰ।
ਕਿਹੜਾ ਬੰਦ ਕੀਤਾ ਜੀ? ਕਿਹੜਾ ਬੈਠਾ? ਕੋਈ ਕਿਹੜਾ ਜਾਂਦੇ ਆ, ਜਾਂਦੇ ਆ, ਹਾਂਜੀ। ਖਿਲਾਉਂਦੇ ਆ, ਇੱਕ ਮਿੰਟ ਠਹਿਰ ਜਾਓ, ਹੁਣ ਮੈਂ ਅੰਦਰ ਪਤਾ ਤਾਂ ਕਰਕੇ ਆਵਾਂ। ਉਹ ਇੱਕ ਮਿੰਟ ਜੀ, ਇੱਕ ਮਿੰਟ ਜੀ, ਉਹ ਇੱਕ ਮਿੰਟ। ਇੱਕ ਮਿੰਟ ਮਾਤਾ ਜੀ, ਇੱਕ ਮਿੰਟ।
ਬੋਲੇ ਸੋ ਨਿਹਾਲ।
ਉਹ ਯਾਰ ਉਧਰ ਖੜੋ, ਉਧਰ ਖੜੋ, ਮੇਰਾ ਕੀ ਕਰਦੇ ਹੋ? ਪਰ ਮੈਂ ਖੜਾ ਇੱਥੇ।
ਹਾਂ।
ਕੀ ਨਾਮ ਹੈ ਮਾਤਾ ਤੁਹਾਡਾ, ਕੀ ਨਾਮ ਹੈ? ਕੀ ਉਹ ਮਸਲਾ ਹੋਇਆ?
ਮਸਲਾ ਕੀ, ਵੜਨ ਨਹੀਂ ਦੇ ਰਹੇ ਅੰਦਰ, ਫਾਈਲ ਜਮ੍ਹਾਂ ਕਰਾਣੀ ਹੈ।
ਕੀ ਕਹਿ ਰਹੇ ਹੈ?
ਵਾ ਦਰਵਾਜ਼ੇ ਨਹੀਂ ਖੋਲਦੇ। ਉਹ ਕਹਿੰਦੇ ਅਸੀਂ ਅੰਦਰ ਹੋਰ ਨਹੀਂ ਵੜ ਸਕਦਾ।
ਅੰਦਰ ਰਸ਼ ਹੈ, ਰਸ਼ ਹੈ ਨਹੀਂ ਅੰਦਰ। ਤਾਂ ਹੀ ਆਇਆ, ਫੜੋ।
ਨਹੀਂ ਹੈਗਾ ਕੁਛ ਵੀ ਕਰਨ ਵਾਸਤੇ। ਇਹ ਸਿਰਫ ਝਾੜੂ ਵਾਲਿਆਂ ਦੀ ਅੱਗ ਲੱਗੀ ਹੋਈ ਹੈ ਸਾਰੀ।
ਤੇ ਅਧਿਕਾਰ ਸਾਰਿਆਂ ਨੂੰ ਹੈ।
ਹਾਂ।
ਇਹ ਸਾਰਿਆਂ ਨੂੰ ਅਧਿਕਾਰ ਮਿਲਣਾ ਚਾਹੀਦਾ।
ਹੁਣ ਅਸੀਂ ਝਾੜੂ ਫੜ ਕੇ ਖੜ ਜਾਂਦੇ ਹਾਂ, ਹੋਰ ਕਿਆ ਕਰੀਏ ਹੁਣ?
ਤੇ ਆਪਣਾ ਜ਼ੋਰ ਖਾਈ ਜਾਣਾ।
ਇਹ ਪੁਲਿਸ ਧੱਕਾ ਕਰ ਰਹੀ ਹੈ ਨਜਾਇਜ਼, ਕਿਸੇ ਬੰਦੇ ਨੂੰ ਅੰਦਰ ਨਹੀਂ ਜਾਣ ਦੇ ਰਹੀ। ਫਾਰਮ ਆਪ ਫੜ ਰਹੇ ਨੇ ਐਸਐਚਓ, ਡੀਐਸਪੀ, ਕਿਸੇ ਨੂੰ ਅੰਦਰ ਫਾਰਮ ਨਹੀਂ। ਝਾੜੂ ਵਾਲੇ ਬੈਠੇ ਨੇ, ਫਾਈਲਾਂ ਫੜ ਰਹੇ ਨੇ, ਲੇਡੀ ਦੀ ਬੇਇੱਜ਼ਤੀ ਕਰ ਰਹੇ ਨੇ, ਲੇਡੀਆਂ ਕੀ ਬੇਇੱਜ਼ਤੀ ਕਰ ਰਹੇ ਨੇ। ਫਾਰਮ ਆਪ ਫੜ ਰਹੇ ਨੇ, ਅੰਦਰ ਕੋਈ ਸਰਕਾਰੀ ਬੰਦਾ ਨਹੀਂ, ਨਾ ਕਿਸੇ ਨੂੰ ਫੜਨ ਦੇ ਰਹੇ ਨੇ। ਸਵੇਰ ਦਾ ਕੋਈ ਇਹਨਾਂ ਨੇ ਫਾਰਮ ਨਹੀਂ ਭਰਨ ਦਿੱਤਾ।
ਕੀ ਲੱਗਦਾ
ਮਾਹੌਲ ਨਹੀਂ ਬਣਿਆ, ਕਿਹੋ ਜਿਹੇ ਹਾਲਾਤ ਨਹੀਂ ਬਣੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਕਾਂਗਰਸ ਸਰਕਾਰ ਵੀ ਆਈ, ਅਕਾਲੀ ਵੀ ਆਈ।
ਭਾਈ ਜੀ, ਪਹਿਲੀ ਸਰਕਾਰ ਆ, ਪੁਲਿਸ ਨੂੰ ਭੁਗਤਣਾ ਪੈਣਾ ਸਾਰਾ। ਪਹਿਲਾਂ ਇਹ ਸਾਰੀ ਪੁਲਿਸ ਕਰਾ ਰਹੀ ਆ, ਜਿੰਨੇ ਵੀ ਚੋਣਾਂ ਹੋਈਆਂ ਡੀਐਸਪੀ ਨੇ ਸਾਰਾ ਗੰਦ ਪਾਇਆ।
ਐਮਐਲਏ ਸਾਹਿਬ, 2 ਘੰਟੇ ਹੋ ਗਏ, ਖਿਲਾਰੀਆਂ ਜਨਾਨੀਆਂ ਅੰਦਰ ਨਹੀਂ ਜਾਂਦੇ।
ਇਹ ਅੰਦਰ ਅੰਦਰ ਨਹੀਂ ਜਾਣ ਦੇ ਰਹੇ।
ਦੋਏ ਅੰਦਰ ਨੇ, ਇੱਥੇ ਖਿਲਾਰੀਆਂ ਨੇ।
ਕੀ ਲੱਗਦਾ ਕਿ ਗੇਟ ਬੰਦ ਕਰਕੇ ਜਿਹੜਾ ਕੰਮ ਕੀਤਾ ਜਾ ਰਿਹਾ ਹੈ, ਕੀ ਲੱਗਦਾ ਕਿ ਸਰਕਾਰ ਦੀ ਕੀ ਨੀਤੀ ਹੈ?
ਸਰਕਾਰ ਗੰਦ ਪਾ ਰੱਖਿਆ ਸਰਕਾਰ ਨੇ, ਇਹ ਪੁਲਿਸ ਨੇ ਗੰਦ ਪਾਇਆ, ਸਰਕਾਰ ਨੇ ਕੀ ਪਾਇਆ? ਮੈਂ ਕਹਿੰਦਾ ਪੁਲਿਸ ਨੇ ਗੰਦ ਪਾਇਆ, ਸਰਕਾਰ ਦਾ ਕੀ ਰੋਲ ਆ? ਸਰਕਾਰ ਦਾ ਕੋਈ ਬੰਦਾ ਨਹੀਂ ਆ ਉਰੇ।
ਜੀ।
ਇਹ ਪੁਲਿਸ ਨੇ ਗੰਦ ਪਾਇਆ।
ਵੀ ਕਿਸ ਤਰ੍ਹਾਂ ਦੀ ਫਿਰ ਰਣਨੀਤੀ ਬਣਾਓਗੇ ਜੇ ਤੁਹਾਡੇ ਕਾਗਜ਼ ਨਹੀਂ
ਮੈਂ ਕਿਹਾ ਜੀ ਮਰਾਂਗੇ, ਮਰਾਂਗੇ, ਅੱਜ ਕੋਈ ਗੱਲ ਨਹੀਂ, ਕਾਗਜ਼ ਭਰਾਂਗੇ।
ਅੱਛਾ, ਕੈਂਡੀਡੇਟ ਦੇ।
ਹਾਂ।
ਸਾਰਿਆਂ ਦੇ ਕਾਗਜ਼ ਜਾਣ ਨਹੀਂ ਦਿੰਦੇ, ਅੰਦਰ ਉਹ ਖਿਲਾਰੀਆਂ ਨੇ ਸਾਰੇ ਸਵੇਰੇ 8 ਵਜੇ ਦੀ।
ਅੱਗੇ ਨਹੀਂ ਜਾਣ ਦਿੰਦੇ ਪਏ।
ਕੀ ਨਾਮ ਹੈ, ਕਿਹੜੇ ਪਿੰਡ ਤੋਂ ਹੈ ਤੇ ਕਿਹੜੇ?
ਸਰ, ਮੇਰਾ ਪਿੰਡ ਖਾਨਪੁਰ ਗੰਡਿਆ ਜੀ। ਮੈਂ ਬਲਾਕ ਸੰਮਤੀ ਚੋਣ ਲੜ ਰਿਹਾ ਸੀ, ਗੁਰਧਿਆਨ ਸਿੰਘ ਖਾਨਪੁਰ ਗੰਡਿਆ ਤੋਂ ਜੀ।
ਕਿਹੜੀ ਪਾਰਟੀ ਤੋਂ?
ਕੀ ਹੋਇਆ ਅੰਦਰ ਹੁਣ ਜੋ ਅੰਦਰ ਗਏ ਹੋ?
ਕਾਂਗਰਸ ਪਾਰਟੀ ਤੋਂ ਜੀ। ਸਰ, ਜਿਵੇਂ ਅੰਦਰੋਂ ਮੁੰਡਾ ਨਿਕਲਿਆ ਜੀ, ਕਿ ਮੈਂ ਸੋਚਿਆ ਵੀ ਚਲੋ ਅਫਸਰ ਹੈ, ਉਹ ਕਹਿੰਦਾ ਵੀ ਫਾਈਲ ਚੈੱਕ ਕਰਨੀ। ਫਾਈਲ ਚੈੱਕ ਕਰਦਾ ਕਰਦਾ ਨੀਚੇ ਉਤਰਿਆ ਜੀ, ਨਾਲ ਦੀ ਨਾਲ ਭੱਜ ਗਈ ਪਿੱਛੇ ਉਹ।
ਕੌਣ ਸੀ ਅੰਦਰ ਮੁੰਡਾ? ਕੋ ਅੰਦਰ ਮੁੰਡੇ ਬਿਠਾਏ ਪਏ ਅੰਦਰ?
ਮੈਨੂੰ ਉਹਦੇ ਮੁੰਡੇ ਦੀ ਪਛਾਣ ਨਹੀਂ, ਪਰ ਮੈਨੂੰ ਇੰਨਾ ਪਤਾ ਵੀ ਪਿੱਛੇ ਨਾ ਜੋਧਾ ਬੈਠਿਆ ਜੀ, ਰਣਜੋਤ ਸਿੰਘ ਜੋਧਾ ਬਾਈ ਪਿੱਛੇ ਬੈਠਿਆ ਜੀ, ਜਿਹੜਾ ਗੁਰਲਾਲ ਦਾ ਭਰਾ ਹੈ, ਬੂਆ ਦਾ ਮੁੰਡਾ ਜੀ ਨਾ ਜੀ।
ਜੀ। ਜੀ।
ਉਹ ਅੰਦਰ ਬੈਠਿਆ, ਉਹੀ ਕੰਮ ਕਰਾ ਰਹੇ ਸਾਰਾ ਜੀ।
ਫਾਈਲ ਲੈ ਕੇ ਤੁਹਾਡੇ ਫਾੜ ਕੇ ਅੱਗੇ ਭੱਜੇ ਆ
ਫਾੜੀ ਨਹੀਂ ਜੀ, ਫਾੜੀ ਕੁਛ ਨਹੀਂ, ਫਾਈਲ ਉਹਨਾਂ ਕੋਲੇ ਹੈ।
ਹਾਂ।
ਜੇ ਚਲੋ ਇਹ ਪ੍ਰਸ਼ਾਸਨ ਚਾਹਣ ਤਾਂ ਮੇਰੀ ਫਾਈਲ ਮਿਲ ਸਕਦੀ ਅੰਦਰੋਂ। ਅੰਦਰੋਂ ਹੀ ਫਾਈਲ ਹੈ ਜੀ, ਅੰਦਰੋਂ ਕਿੱਥੇ ਚਲੀ ਗਈ ਫਾਈਲ ਹੋਈ? ਜਦੋਂ ਐਡਾ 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 ਪੁਲਿਸ ਮੁਲਾਜ਼ਮ ਸਾਡੇ ਨੇ, ਸਾਰੇ ਅੰਦਰ ਨੇ, ਕਿ ਕੌਣ ਲੈ ਕੇ ਭੱਜੂਗਾ ਜੀ?
ਤਾਂ ਤੁਸੀਂ ਕੀ ਅੰਦਰ ਆਵਾਜ਼ ਚੁੱਕੀ ਕਿਸੇ ਐਸਐਚਓ ਨੂੰ, ਕੋਈ ਕਿਸੇ ਨੇ ਐਸਆਈ ਨੂੰ ਕਿਹਾ ਤੁਸੀਂ ਇਹ ਗੱਲ?
ਸਰ, ਇਹ ਚੀਮਾ ਸਾਹਿਬ ਜੀ ਵੀ, ਸਵਰਨ ਸਿੰਘ ਐਸਐਚਓ ਹੋ ਗਏ ਤੇ ਮੈਡਮ ਆਏ ਸੀ, ਉਹਨਾਂ ਨੂੰ ਵੀ ਕਹੀ, ਉਹ ਕਹਿੰਦੇ ਆ ਜਾਓ ਆ ਜਾਓ। ਮੈਂ ਸਰ ਨੂੰ ਲੈ ਗਿਆ, ਇਹਨਾਂ ਨੂੰ ਵੀ ਨੀ ਪਿੱਛੇ ਜਾਣ ਦੇ ਐਮਐਲਏ ਸਾਹਿਬ ਨੂੰ ਜੀ।
ਜੀ।
ਕਹਿੰਦੇ ਵੀ ਤੁਸੀਂ ਇੱਧਰ ਹੀ ਆ ਜਾਓ ਜੀ, ਇਹਨਾਂ ਨੂੰ ਵੀ ਪਿੱਛੇ ਜਾਣ ਦੇ ਆ ਜੀ।
ਕੀ ਲੱਗਦਾ ਕਿਵੇਂ ਦੀ ਨੀਤੀ ਪੰਜਾਬ ਸਰਕਾਰ ਤੇ ਜਿਹੜੀ ਐਮਐਲਏ ਬਣਾ ਰਹੇ ਆ?
ਹੁਣ ਇਹਦੀ ਤੁਹਾਡੇ ਸਾਹਮਣੇ ਹੈ ਜੀ, ਬੁਰਾ ਹਾਲ ਹੈ। ਇਹ ਕਾਗਜ਼ ਨਹੀਂ ਭਰਦੇ ਤੇ ਇੱਕ ਆਪਣੇ ਕੋਲ ਵੋਟ ਸੀ, ਇੱਕ ਲੋਕਤੰਤਰ ਇਹੀ ਸੀ ਆਪਾਂ ਨੂੰ ਵੀ ਆਪਾਂ ਆਪਣਾ ਨੁਮਾਇੰਦਾ ਚੁਣ ਸਕਦੇ ਹਾਂ। ਜੇ ਆਪਾਂ ਨੂੰ ਇਹੀ ਨਹੀਂ ਮਿਲੇਗਾ, ਆਪਾਂ ਕਰ ਕਿਆ ਸਕਦੇ ਹਾਂ ਬਾਈ ਜੀ? ਤੁਸੀਂ ਆਪ ਸਾਰੇ ਸਾਰੇ ਜਾਣੂ ਹੋ, ਇਹਨਾਂ ਨੇ 4 ਸਾਲਾਂ ਤੁਹਾਨੂੰ ਪਤਾ ਵੀ ਕਿਆ ਕੁਝ ਕਰਦੇ ਆ। ਬੁਰਾ ਹਾਲ ਕਰਦੇ ਇਹਨਾਂ ਨੇ Punjab ਦਾ, ਬੇੜਾ ਗਰਕ ਕਰ ਦਿਆ।
ਹੁਣ ਅਗਲਾ ਕੀ ਕਰੋਗੇ ਐਕਸ਼ਨ ਕੀ? ਆਉਣ ਵਾਲੇ ਟਾਈਮ ਫਾਰਮ ਦੁਬਾਰਾ ਭਰੋਗੇ ਆਪਣੇ?
ਨਹੀਂ ਸਰ, ਹਾਂ, ਕੋਸ਼ਿਸ਼ ਕਰਦੇ ਹਾਂ, ਦੁਬਾਰੇ ਭਰਾਂਗੇ ਜੀ। ਹਾਂ ਜੀ।
ਪਾਰਟੀ ਪ੍ਰਧਾਨ ਦੇ ਅੱਗੇ ਗੱਲ ਚੱਕੋਗੇ ਇਹ ਵਾਲੀ ਗੱਲ?
ਹਾਂਜੀ।
ਪਾਰਟੀ ਪ੍ਰਧਾਨ ਨੂੰ ਦੱਸੋਗੇ ਇਹ ਗੱਲ ਕਾਂਗਰਸ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਦੱਸਾਂਗੇ ਜੀ।
ਧੱਕਾ ਲੱਗ ਰਿਹਾ ਤੁਹਾਨੂੰ ਸਰਕਾਰ ਦਾ?
ਅੱਜ ਜਿਹੜੀ ਚੋਣ ਹੋ ਰਹੀ ਹੈ ਨਾ, ਇਹ ਲੋਕਤੰਤਰ ਦਾ ਘਾਣ ਹੈ ਇੱਕ ਇਲੈਕਸ਼ਨ ਦੇ ਡਾਕਾ।
ਜੀ।
ਇੱਥੇ 307 ਦੇ ਭਗੌੜੇ ਜਿਹੜੇ ਗੁਰਲਾਲ ਦੇ ਰਿਸ਼ਤੇਦਾਰ ਨੇ ਜੋਧਾ, ਅੰਦਰ ਪੂਰੇ ਗੈਂਗਸਟਰ ਲਈ ਬੈਠੇ 15-20 ਭਗੌੜੇ ਨੇ ਜਿਨ੍ਹਾਂ ਦੇ 307 ਤੇ ਪਰਚੇ ਨੇ।
ਜੀ।
ਡੀਐਸਪੀ ਨੇ ਆਪਣੀ ਸੁਰੱਖਿਆ ਹੇਠ ਰੱਖੇ ਹੋਏ ਨੇ, ਸਵਰਨ ਸਿੰਘ ਐਸਐਚਓ ਉਹਨਾਂ ਦੇ ਨਾਲ ਆ।
ਜੀ। ਜੀ।
ਸਾਡੀਆਂ ਜਿਹੜੀਆਂ ਸਾਡੀ ਭੈਣ, ਸਾਡੀ ਛੋਟੀ ਭੈਣ ਪਰਚੇ ਭਰਨ ਗਈ ਸੀ, ਇਹ ਤੋਂ ਸਵਰਨ ਸਿੰਘ ਦੇ ਨਾਲ ਗੈਂਗਸਟਰ ਉਹ ਖੜਿਆ ਸੀ, ਬਾਕਸਰ ਗੈਂਗਸਟਰ, ਉਹ ਫਾਈਲ ਖੋਹ ਕੇ ਲੈ ਗਿਆ।
ਜੀ। ਹੂੰ। ਹੂੰ।
ਇਹ ਸਾਡਾ ਜਵਾਨ ਫਾਈਲ ਭਰਨ ਗਿਆ ਸੀ, ਇਹਦੀ ਫਾਈਲ ਖੋਹ ਲਈ।
ਹੂੰ।
ਅੰਦਰ ਉਹਨਾਂ ਨੇ ਇੰਨੀ ਗੁੰਡਾਗਰਦੀ ਮਚਾਈ ਰੱਖੀ ਆ, ਕੋਈ ਲੋਕਤੰਤਰ ਦਾ ਪੂਰਾ ਘਾਣ ਆ।
ਜੀ।
ਅੱਜ ਆਪਾਂ ਕਹਿ ਸਕਦੇ ਹਾਂ ਵੀ ਜਿੰਨੇ 70 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਜ਼ਾਰਾਂ ਕੁਰਬਾਨੀਆਂ ਦੇ ਕੇ ਲੋਕਾਂ ਨੇ ਦੇਸ਼ ਆਜ਼ਾਦ ਕਰਾਇਆ ਸੀ, ਇੱਕ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਸੀ, ਚੋਣ ਦਾ ਅਧਿਕਾਰ।
ਜੀ। ਜੀ।
ਸਾਡੇ ਬਾਬਾ ਸਾਹਿਬ ਅੰਬੇਡਕਰ ਨੇ ਜਿਹੜਾ ਸੰਵਿਧਾਨ ਲਿਖਿਆ ਸੀ, ਉਹਦੇ 'ਚ ਇੱਕ ਚੋਣ ਸ਼ਕਤੀ ਸੀ ਵੀ ਜਿਹਨੂੰ ਮਰਜ਼ੀ ਜਿਤਾ ਸਕਦਾ, ਜਿਹਨੂੰ ਮਰਜ਼ੀ ਹਰਾ ਸਕਦਾ, ਜਿਹਨੂੰ ਮਰਜ਼ੀ ਗੱਦੀ ਤੇ ਬਿਠਾ ਸਕਦਾ।
ਜੀ।
ਪਰ ਜਦੋਂ ਦੀ ਇਹ ਝਾੜੂ ਦੀ ਸਰਕਾਰ ਆਈ ਆ, ਅੱਜ ਤੱਕ 70 ਸਾਲਾਂ ਜਿੰਨੀਆਂ ਵੀ ਚੋਣਾਂ ਹੋਈਆਂ, ਕਦੇ ਇਲੈਕਸ਼ਨ ਲੁੱਟੀ ਨਹੀਂ ਗਈ, ਇਲੈਕਸ਼ਨ ਦੇ ਡਾਕਾ ਨਹੀਂ ਪੈ ਗਿਆ। ਮਾੜੇ ਮੋਟੇ ਹੁੰਦੇ ਸੀ ਰੌਲੇ ਰੱਪੇ, ਪਰ ਇਵੇਂ ਨਹੀਂ ਹੁੰਦਾ ਸੀ ਵੀ ਕਿਸੇ ਨੂੰ ਕਾਗਜ਼ ਭਰਨ ਦਾ ਅਧਿਕਾਰ ਹੀ ਨਾ ਹੋਵੇ। ਪੜ੍ਹੀ ਲਿਖੀ ਕੁੜੀ ਆ, ਅਨਪੜ੍ਹ ਨਹੀਂ ਹੈ, ਪੜ੍ਹਿਆ ਲਿਖਿਆ ਮੁੰਡਾ ਅੰਦਰ ਫਾਈਲ ਲੈ ਕੇ ਜਾ ਰਹੇ ਆ, ਪੁਲਿਸ ਦਾ ਗੇਟ ਦੇ ਅੰਦਰ ਪਹਿਰਾ, ਐਸਪੀ ਉਰੇ ਘੁੰਮ ਰਹੀ ਆ, ਅਫਸਰ ਇੱਥੇ ਘੁੰਮ ਰਹੇ ਨੇ, ਡੀਐਸਪੀ ਇੱਥੇ ਖੜੇ, ਐਸਐਚਓ ਇੱਥੇ ਖੜੇ ਨੇ, ਇਹਨਾਂ ਦੇ ਸਾਹਮਣੇ ਫਾਈਲਾਂ ਖੋਹ ਰਹੇ ਨੇ।
ਇਹਨਾਂ ਦੇ ਸਾਹਮਣੇ ਪੁਲਿਸ ਫਾਈਲਾਂ ਖੁਹਾ ਰਹੀ ਆ। ਕੀ ਤੁਸੀਂ ਇਸ ਸੂਬੇ ਤੋਂ ਕਰੋਗੇ ਕੀ?
ਜਲਾਲਪੁਰ, ਤੁਸੀਂ ਵੀ ਸਰਕਾਰਾਂ ਹੰਢਾਈ ਹੈ, ਤੁਸੀਂ ਆਪ ਖੁਦ ਗੇਟ ਟੱਪ ਕੇ ਗਏ ਹੋ। ਕੀ ਲੱਗਦਾ ਕਿ ਸਰਕਾਰ ਜਿਹੜੀ ਫਾਰਮ ਵਾਲੀ, ਕੀ ਡਰ ਦਾ ਮਾਹੌਲ ਹੈ ਸਰਕਾਰ ਦੇ ਅੰਦਰ ਕਿ ਕਿਤੇ ਸਾਡੇ ਕੈਂਡੀਡੇਟ ਡਰ ਨਾ ਜਾਣ?
ਬਾਈ ਜੀ, ਇਹਨਾਂ ਤੋਂ ਕੈਂਡੀਡੇਟ ਨਹੀਂ ਲੱਭੇ। ਇਹਨਾਂ ਨੇ ਇੱਕੋ ਲੋਕਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਇਲੈਕਸ਼ਨ ਨਹੀਂ ਲੜਨੀ ਪੈਣੀ, ਬਿਨਾਂ ਮੁਕਾਬਲੇ ਜਿਤਾਵਾਂਗੇ। ਇਹ ਬਿਨਾਂ ਮੁਕਾਬਲੇ ਜਿਤਾਉਣ ਦੇ ਹੈਗੇ ਆ। ਮੈਂ ਅੱਜ ਵੀ ਕਹਿੰਦਾ, ਇਹ ਪੁਲਿਸ ਵਾਲੇ ਇੱਕ ਸਾਲ ਬਾਅਦ ਇਹੀ ਥਾਣੇ 'ਚ ਅੰਦਰ ਹੋਣਗੇ ਐਸਐਚਓ। ਇਹਨਾਂ ਦੇ ਵੀ ਜੇ ਅੱਜ ਇਹ ਝੂਠੇ ਪਰਚੇ ਕਰਕੇ ਸਾਡੇ ਕੈਂਡੀਡੇਟਾਂ ਨੂੰ ਅੰਦਰ ਭੇਜ ਸਕਦੇ ਆ, ਕੱਲ੍ਹ ਨੂੰ ਇਸੇ ਤਰ੍ਹਾਂ ਇਹਨਾਂ ਨੇ ਸਾਨੂੰ ਝੂਠੇ ਪਰਚੇ ਕਰਨ ਸਿਖਾਤਾ ਵੀ ਝੂਠੇ ਪਰਚੇ ਕੀ ਹੁੰਦੇ ਆ। ਇੱਕ ਬੰਦਾ ਫੜੋ, 10 ਤੇ ਪਰਚਾ ਕਰ ਦਿਓ ਉਹਦੇ ਨਾਮ ਤੇ। ਇਹੀ ਐਸਐਚਓ, ਇਹੀ ਪੁਲਿਸ ਇਹਨਾਂ ਹੀ ਥਾਣੇ 'ਚ ਹਵਾਲਾਤ 'ਚ ਬੰਦ ਹੋਊਗੀ। ਇਹੀ ਡੀਐਸਪੀ ਚੀਮਾ ਇਸੇ ਥਾਣੇ ਜਾਊਗਾ। ਅੱਜ ਜਿੰਨੀ ਜਿਹੜੀ ਜਿਹੜੀ ਇਹਨਾਂ ਨੇ ਅਫਸਰ ਨੇ ਕਰਪਸ਼ਨ ਕਰੀ ਆ, ਇੱਕ ਇੱਕ ਪੈਸਾ ਹਿਸਾਬ ਕਿਤਾਬ ਲਵਾਂਗੇ ਤੇ ਥਾਣੇ 'ਚ ਬੰਦ ਕਰਕੇ। ਅੱਜ ਜਿਹੜੇ ਅੰਦਰ ਅਫਸਰ ਬੈਠੇ ਨੇ, ਚਾਹੇ ਕੋਈ ਐਕਸੀਅਨ ਆ, ਚਾਹੇ ਕੋਈ ਵੀ ਆ, ਜਿਨ੍ਹਾਂ ਨੇ ਕਾਗਜ਼ ਲੈਣ ਤੋਂ ਇਨਕਾਰੀ ਕਰੀ ਆ, ਨੁਕਸ ਕੱਢ ਕੱਢ ਕੇ ਬਾਹਰ ਭੇਜੇ ਨੇ, ਫਾਈਲਾਂ ਖੋਲ੍ਹੋ ਇਹਨਾਂ ਦੀਆਂ। ਇਹ ਅਫਸਰਾਂ ਨੇ Punjab 'ਚ ਹੀ ਨੌਕਰੀਆਂ ਕਰਨੀਆਂ, ਸਰਕਾਰ ਕਿਸੇ ਦੀ ਵੀ ਆ ਜੇ। ਮੇਰਾ ਕਹਿਣ ਦਾ ਭਾਵ ਇਹਨਾਂ ਨੇ ਦੁਬਾਰਾ ਇੱਥੇ ਇਹਨਾਂ ਨੂੰ Punjab 'ਚ ਜਗ੍ਹਾ ਨਹੀਂ ਮਿਲਣੀ।
ਤੁਸੀਂ ਗੇਟ ਟੱਪ ਕੇ ਗਏ ਹੋ, ਤੁਹਾਨੂੰ ਅੱਗੇ ਹੋਰ ਜਾਣ ਨਹੀਂ ਦਿੱਤਾ ਹੈਗਾ?
ਦੇਣ ਹੀ ਦਿੰਦੇ, ਖੜੇ ਨੇ ਸਾਰੇ ਡਾਂਗ ਲੈ ਕੇ, ਗੈਂਗਸਟਰ ਬੈਠੇ ਨੇ ਅੰਦਰ। ਇਹ ਡਰਦੇ ਨੇ ਵਿੱਚ ਟਕਰਾਓ ਨਾ ਹੋ ਜਾਏ ਇਹਨਾਂ ਦਾ ਆਪਸ ਦੇ ਵਿੱਚ। ਡੀਐਸਪੀ ਜਦੀ ਮੋੜ ਲੈਂਦਾ।
ਕੀ ਅਗਲਾ ਐਕਸ਼ਨ ਪਲਾਨ ਕੀ ਹੋਏਗਾ? ਕਾਂਗਰਸ ਪਾਰਟੀ ਤੋਂ ਤੁਸੀਂ ਨੁਮਾਇੰਦਾ, ਕੀ ਲੱਗਦਾ ਕੀ ਐਕਸ਼ਨ ਪਲਾਨ ਕਰਨ ਲੱਗੇ ਹੋ ਅਗਲੇ?
ਐਕਸ਼ਨ ਤਾਂ ਇਹਨਾਂ ਦਾ ਕੀ ਐਕਸ਼ਨ ਆ? ਲਟੇਰੇ ਹੈਗੇ, ਜਿਹੜੇ ਡਾਕੂ ਹੁੰਦੇ ਆ, ਡਾਕੂਆਂ ਦਾ ਕੀ ਐਕਸ਼ਨ ਹੁੰਦਾ? ਡਾਕੂ ਜੁੱਤੀ ਨਾਲ ਸੁਧਰਦੇ ਆ। ਜਦੋਂ ਟਾਈਮ ਆਊਗਾ ਫਿਰ ਜੁੱਤੀ ਨਾਲ ਸੁਧਾਰਾਂਗੇ ਇਹਨਾਂ ਨੂੰ।
ਠੀਕ।
ਇਹ ਡਾਇਰੀ ਤਾਂ ਲੱਗੀ ਹੋਈ ਹੈ ਜੀ, ਸੁਖਬੀਰ ਬਾਦਲ ਕੀ ਕਰੋ ਸਾਰੇ।
ਤੁਸੀਂ ਵੀ ਕੋਈ ਡਾਇਰੀ ਲਾਓਗੇ ਜੀ ਫਿਰ?
ਮੈਂ ਕਹਿੰਦਾ ਕੋਈ ਸਰਕਾਰ ਆ ਜੇ, ਇਹਨਾਂ ਨੂੰ ਨਹੀਂ ਬਖਸ਼ੂਗੀ। ਇਹ ਬੰਦੇ ਬਖਸ਼ਣ ਦੇ ਯੋਗ ਵੀ ਨਹੀਂ ਹੈ। ਮੈਂ ਕਹਿੰਦਾ ਇਹ ਮੁਲਾਜ਼ਮ ਨਹੀਂ ਬਖਸ਼ਣ ਦੇ ਯੋਗ, ਜਿਹੜੇ ਚੋਣਾਂ ਕਰਾ ਰਹੇ ਨੇ ਔਰ ਜਿਹੜੇ ਅਫਸਰ ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਦੇਖ ਰਹੇ ਨੇ। ਬਾਈ ਜੀ, ਕਦੇ ਹੋਇਆ ਡੀਐਸਪੀ ਨੇ ਆਪਣੀ ਇੰਨੀ ਕੁ ਇਮੇਜ ਖਰਾਬ ਕਰਤੀ ਪੁਲਿਸ ਨੇ, 307 ਦੇ ਭਗੌੜੇ ਉਹਦੇ ਨਾਲ ਬੈਠੇ ਚਾਹ ਪੀ ਰਹੇ ਨੇ, ਉਹਨਾਂ ਦੇ ਨਾਲ ਬਿਠਾ ਕੇ ਫਾਈਲਾਂ ਖੋਹ ਰਹੇ ਨੇ। ਇਹ ਕਾਹਦਾ ਲੋਕਤੰਤਰ ਹੋਇਆ?
ਜੀ, ਕਿੱਦਾਂ ਦੇਖਦੇ ਹੋ? ਅਕਾਲੀ ਸਰਕਾਰ ਵੀ ਰਹੀ, ਤੁਹਾਡੀ ਵੀ ਸਰਕਾਰ ਰਹੀ, ਲੇਕਿਨ ਇਹ ਨਵੀਂ ਰੀਤੀ ਹੈ ਜਿਹੜੇ ਕਾਗਜ਼ ਪਾੜਨ ਦੀ, ਇਹਨੂੰ ਕਿੱਦਾਂ ਦੇਖਦੇ ਹੋ?
ਮੈਂ ਵੀਰੇ 70 ਸਾਲਾਂ ਚ ਮੈਂ ਨਹੀਂ ਕੋਈ ਇਤਨਾ ਕਾਗਜ਼ ਫਾੜਦਾ ਦੇਖਿਆ। ਇੱਥੇ ਅਕਾਲੀਆਂ ਦੀ ਸਰਕਾਰ ਵੀ ਰਹੀ ਆ 10 ਸਾਲ। ਇਹ ਨਹੀਂ ਹੁੰਦਾ ਕੋਈ ਕਾਗਜ਼ ਅੰਦਰੋਂ ਗੇਟ ਤੋਂ ਖੋਹ ਕੇ ਲੈ ਜਾਊਗਾ, ਇਹ ਨਹੀਂ ਕਿਤੇ ਹੋਇਆ ਫਾਈਲ ਕੈਂਸਲ ਹੋ ਜਾਊਗੀ। ਇਸ ਕਰਕੇ ਮੈਂ ਕਹਿੰਦਾ ਕਿਸੇ ਵੀ ਸਰਕਾਰ ਨੇ ਇਹ ਕੰਮ ਨਹੀਂ ਕੀਤਾ ਜਿਹੜਾ ਇਹਨਾਂ ਨੇ ਕਰਿਆ।
ਮੈਂ ਲੱਗਦਾ ਤੁਸੀਂ ਅਫਸਰਾਂ ਦੇ ਨਾਮ ਲੈ ਰਹੇ ਹੋ ਵੀ ਅੰਦਰ ਜਿਹੜੇ ਆ ਗੁੰਡੇ ਬਿਠਾ ਰੱਖੇ ਆ, ਗੈਂਗਸਟਰ ਬਿਠਾ ਰੱਖੇ ਆ। ਦੂਜੇ ਪਾਸੇ ਪੁਲਿਸ ਲਗਾਤਾਰ ਗੈਂਗਸਟਰਾਂ ਦੇ ਐਨਕਾਊਂਟਰ ਕਰ ਰਹੀ ਹੈ। ਕੀ ਲੱਗਦਾ ਬੜਾਵਾ ਦੇ ਰਹੀ ਹੈ Punjab ਪੁਲਿਸ?
ਹੈ ਹੀ ਗੈਂਗਸਟਰ ਇਹਨਾਂ ਦੇ ਸਾਰੇ। ਉਹਨਾਂ ਕਾਊਂਟਰ ਐਨਕਾਊਂਟਰ ਦਾ ਇਹਨਾਂ ਕੰਮ ਲੈ ਕੇ ਬਾਅਦ ਚ ਉਹਨਾਂ ਨੇ ਐਨਕਾਊਂਟਰ ਕਰ ਲਿਆ, ਸਾਡੇ ਭੇਤ ਨਾ ਖੁੱਲ ਜੇ। ਪਹਿਲਾਂ ਤੇ ਬੰਦੇ ਮਰਾਣਗੇ, ਮੁੜ ਕੇ ਨਾ ਐਨਕਾਊਂਟਰ ਕਰ ਦੇਣਗੇ। ਪਹਿਲਾਂ ਤੋਂ ਕੰਮ ਲੈਣਗੇ ਸਾਰਾ, ਕੰਮ ਲੈ ਕੇ ਜਦੋਂ ਕੰਮ ਲੈ ਆਉਂਦੇ ਵੀ ਹੁਣ ਸਾਡੀ ਬਦਨਾਮੀ ਨਾ ਹੋ ਜਾਏ, ਮੁੜ ਕੇ ਉਹਨਾਂ ਦਾ ਐਨਕਾਊਂਟਰ ਕਰ ਦਿੰਦੇ ਆ।
ਠੀਕ ਹੈ ਹੁਣ।
ਠੀਕ।